Hi guys, welcome back to the channel. ਤੇ ਸਵੇਰੇ ਹੀ vlog ਦਾ ਮਹੂਰਤ ਹੋਇਆ ਹੈ, ਲਾਈਟ ਚਲੀ ਗਈ ਆ ਤੇ ਇੱਧਰ ਮੰਮਾ ਸਬਜ਼ੀ ਬਣਾਉਂਦੇ ਪਏ ਆ।
ਗਾਇਸ, ਅੱਜ ਮੈਂ ਬਣਾਉਂਦੀ, ਹੈਲੋ ਗਾਇਸ, ਗਾਇਸ, ਅੱਜ ਮੈਂ ਬਣਾਉਂਦੀ ਪਈ ਆ ਕੱਲੀਆਂ ਪਕੌੜੀਆਂ।
ਪਹਿਲਾਂ ਹੈਲੋ ਕਰਨਾ ਭੁੱਲ ਗਏ ਸੀ।
ਗਾਇਸ, ਮੈਂ ਹੈਲੋ ਕਰਨਾ ਭੁੱਲ ਗਈ ਕਿਉਂਕਿ ਕੰਮ ਦੀ ਭੱਜ ਨੱਠ ਦੇ ਵਿੱਚ ਏਦਾਂ ਹੋ ਜਾਂਦੀ ਕਦੀ ਕਦੀ ਮਿਸਟੇਕ।
ਹੂੰ ਹੂੰ
ਸੋ ਸੌਰੀ, ਤੁਸੀਂ ਸਾਡੀ ਫੈਮਿਲੀ ਆ ਤੇ ਸਾਨੂੰ ਮਾਫ ਵੀ ਕਰ ਦਿੰਨੇ ਆ।
ਤੇ ਗਾਇਜ਼, ਲਾਈਟ ਚਲੀ ਗਈ ਆ ਅੱਜ ਫੇਰ ਤੇ vlog ਦੀ ਸ਼ੁਰੂਆਤ ਵੀ ਲਾਈਟ ਦੇ ਜਾਣ ਨਾਲ ਹੋ ਗਈ ਆ। ਤੇ ਮੈਂ ਨਾ ਉਹ ਕਰਕੇ ਹਟੀ ਸੀਗੀ, ਥੋੜਾ ਬਹੁਤ ਦੁਕਾਨ ਦਾ ਕੰਮ ਕਰਕੇ ਹਟੀ ਸੀ ਤੇ ਥੋੜੀ ਬਹੁਤੀ ਪੈਕਿੰਗ ਵੀ ਕਰਕੇ ਹਟੀ ਸੀ ਕਿਉਂਕਿ ਜਿਹੜੀ ਰਹਿ ਗਈ ਸੀਗੀ ਉਹ। ਤੇ ਪਾਪਾ ਗਏ ਹੋਏ ਅਮੀਸ਼ਾ ਦੇ ਸਕੂਲ ਐਪਲੀਕੇਸ਼ਨ ਦੇਣ, ਕਿਉਂਕਿ ਸਕੂਲ ਤੋਂ ਐਪਲੀਕੇਸ਼ਨ, ਮਤਲਬ ਸਕੂਲ ਤੋਂ ਐਪਲੀਕੇਸ਼ਨ ਦੇ ਕੇ ਆਪਾਂ ਛੁੱਟੀਆਂ ਲੈ ਸਕਦੇ ਹਾਂ। ਤੇ ਉਹਨੇ ਲਈਆਂ 4-5 ਦਿਨਾਂ ਦੀਆਂ ਛੁੱਟੀਆਂ, ਮਤਲਬ 19 ਤੋਂ 23 ਤੱਕ ਉਹਨੇ ਛੁੱਟੀਆਂ ਲਈਆਂ ਹੋਈਆਂ ਤੇ ਫਿਰ 24 ਨੂੰ ਹੈਗਾ I think, ਪਤਾ ਨਹੀਂ ਸੰਡੇ, ਫਿਰ ਉਹ ਤੋਂ ਬਾਅਦ ਉਹਨਾਂ ਨੂੰ ਕ੍ਰਿਸਮਸ ਦੀਆਂ ਛੁੱਟੀਆਂ ਹੋਣੀਆਂ, ਮਤਲਬ ਹੁਣ ਉਹਦੀ ਛੁੱਟੀਆਂ ਹੀ ਆ, ਉਹਦੀ ਲੋਟਰੀ ਆ। ਤੇ ਹਨਾ 11:45 ਹੋ ਗਏ ਆ ਤੇ ਮੰਮਾ ਬਣਾਉਂਦੇ ਪਏ ਮੋਟੇ ਪਕੌੜਿਆਂ ਦੀ ਸਬਜ਼ੀ। ਮੰਮਾ ਇਸ ਟਾਈਪ ਨਾਲ ਬਣਾਉਂਦੇ ਪਏ ਆ ਕਿ ਮਤਲਬ ਸਬਜ਼ੀ ਬਚੇ ਨਾ, ਕਿਉਂਕਿ ਫਿਰ ਜੇ ਬਚ ਗਈ ਤਾਂ ਅਸੀਂ ਤਾਂ ਖਾਣੀ ਨਹੀਂ ਹੈਗੀ, ਅਸੀਂ ਕੱਲ੍ਹ ਤੱਕ ਹੀ ਖਾਵਾਂਗੇ ਨਾ ਮੈਂ ਸਬਜ਼ੀ, ਉਹ ਤੋਂ ਬਾਅਦ ਨਹੀਂ।
ਗਾਇਸ, ਕਿਉਂਕਿ ਮੈਂ ਉਨੀ ਕੀ ਬਣਾਉਣੀ ਆ ਜਿੰਨੀ ਕੁ ਅੱਜ ਤੇ ਕੱਲ ਦਾ ਸਵੇਰ ਦਾ, ਯਾਨੀ ਕਿ ਆਪਣਾ ਹੋ ਜਵੇ, ਬ੍ਰੇਕਫਾਸਟ ਹੋ ਜਵੇ, ਬਸ ਇੰਨੀ ਕੀ।
ਉੱਦਾਂ ਤਾਂ ਅਸੀਂ ਬ੍ਰੇਕਫਾਸਟ ਵਗੈਰਾ ਕਰਦੇ ਨਹੀਂ ਹੈਗੇ, ਬਟ ਸਵੇਰੇ ਅਸੀਂ ਜਾਣਾ ਨਾ ਉੱਥੇ, ਮਤਲਬ ਜਾਣਾ ਅਸੀਂ ਉੱਧਰ ਵਿਆਹ 'ਤੇ, ਫਿਰ ਮੰਮਾ ਕਹਿੰਦੇ ਹੁੰਦੇ ਕਿ ਸਵੇਰੇ ਕੁਛ ਖਾ ਲੈਣਾ ਚਾਹੀਦਾ ਜਦੋਂ ਆਪਾਂ ਕੋਈ ਕਿਤੇ ਟਰੈਵਲ ਕਰੀਏ, ਨਹੀਂ ਤਾਂ ਉੱਦਾਂ ਭਾਵੇਂ ਨਾ ਖਾਵੋ ਪਰ ਖਾਣਾ ਤਾਂ ਚਾਹੀਦਾ, ਪਰ ਸਾਡੀ ਫੈਮਿਲੀ ਖਾਂਦੀ ਨਹੀਂ ਹੈਗੀ, ਸ਼ੁਰੂ ਤੋਂ ਹੀ ਨਹੀਂ ਖਾਂਦੇ, ਤਾਂ ਫਿਰ ਮੰਮਾ ਉਸ ਹਿਸਾਬ ਨਾਲ ਬਣਾਉਂਦੇ ਪਏ ਆ ਸਬਜ਼ੀ।
ਗਾਇਸ, ਮੈਂ ਵੀ ਨੀਚੇ ਆ ਗਈ ਹਾਂ ਤੇ ਮੈਂ ਨਾ ਹਨਾ ਮੈਂ ਸਕੂਲ ਜਾਣਾ ਸੀ ਪਰ ਮੈਂ ਇਸ ਲਈ ਨਹੀਂ ਗਈ ਕਿਉਂਕਿ ਅਲਾਰਮ ਵੱਜਾ ਸੀ ਤੇ ਮੰਮਾ ਲੱਗਾ ਅਲਾਰਮ ਨਹੀਂ ਵੱਜਾ ਤੇ ਹਨਾ ਮੰਮਾ ਫੇਰ ਲੇਟ ਹੋ ਗਏ। ਮੈਂ ਕਿਹਾ ਹੁਣ ਕੀ ਜਾਣਾ। ਤੇ ਪਾਪਾ ਗਏ ਆ ਸਾਡੇ ਜਿਹੜੇ ਕੀ ਹੁੰਦੇ ਅੰਮਾ ਸ਼ਰਾਰੇ ਜੇ ਆ, ਉਹਨਾਂ ਦੇ ਥੱਲੇ ਪੀਕੋ ਕਰਾਉਣ ਗਏ ਆ। ਤੇ ਮੰਮਾ ਨੇ ਆਪਣੀ ਸਬਜ਼ੀ ਬਣਾ ਲਈ ਆ। ਮੋਨਾ ਮੈਡਮ ਇੱਧਰ ਰੋਟੀਆਂ ਦਾ ਖਾਇਆ ਭਰਾ ਨੇ ਸ਼ੁਰੂ ਕਰਤਾ ਆ। ਮੋਨਾ ਅੱਜ ਪਕਾ ਲਾ, ਨਹੀਂ ਫਿਰ ਕੱਲ੍ਹ ਵੀ ਪਕਾਉਣੀ ਪੈਣੀ ਆ ਹਨਾ।
ਯੈਸ,
ਫਿਰ 4-5 ਦਿਨ ਰਾਹਤ ਆ ਤੈਨੂੰ। ਏਦਾਂ ਕਾਹਤੋਂ ਦੇਖਦੀ ਹੈ ਡੈਣਾ
ਵੈਸੇ ਹੀ ਲੁੱਕਸ ਦਿੰਦੀਆਂ, ਲੁੱਕਸ ਵੀ ਮੈਟਰ ਕਰਦੀਆਂ ਆ।
ਜੋ ਤੇਰੇ ਵਿੱਚ ਤਾਂ ਹੈ ਨਹੀਂ।
ਬਸ। ਤੇ ਪਾਪਾ ਗਏ ਆ, ਕਦੋਂ ਦੇ ਗਏ ਹੋਏ ਪੀਕੋ ਕਰਾਉਣ, ਤੇ ਪਾਪਾ ਆਏ ਨਹੀਂ। ਤੇ ਪਾਪਾ ਮੇਰੀ ਐਪਲੀਕੇਸ਼ਨ ਦੇਣ ਵੀ ਗਏ ਆ ਮੈਡਮ ਨੂੰ, ਤਾਂ ਕਿ ਮੇਰੀ ਲੀਵ ਲੱਗ ਸਕੇ। ਤੇ ਪਾਪਾ ਆਏ ਨਹੀਂ, ਇੰਨਾ ਟਾਈਮ ਹੋ ਗਿਆ, ਬਹੁਤ ਜ਼ਿਆਦਾ ਟਾਈਮ ਹੋ ਗਿਆ। ਮੰਮਾ ਨੇ ਸਬਜ਼ੀ ਵੀ ਬਣਾ ਲਈ, ਹੁਣ ਰੋਟੀ ਵੀ ਪਕਾਉਣ ਲੱਗ ਪਈ, ਮੈਂ ਵੀ ਉੱਪਰੋਂ ਆ ਗਈ, ਪਰ ਪਾਪਾ ਨਹੀਂ ਆਏ। ਗਾਇਸ, ਸਬਜ਼ੀ ਬਣ ਚੁੱਕੀ ਹੈ ਤੇ ਮੋਨਾ ਰੋਟੀ ਵੀ ਨਾਲ ਨਾਲ ਬਣਾਉਂਦੀ ਪਈ। ਮੋਨਾ ਕਹਿੰਦੀ ਤੁਸੀਂ ਰੋਟੀ ਖਾ ਹੀ ਲਓ। ਤੇ ਸਬਜ਼ੀ ਇੱਦਾਂ ਦੀ ਬਣੀ ਆ ਕੁਛ, ਮੈਂ ਤੁਹਾਨੂੰ ਥੋੜੀ ਹਿਲਾ ਕੇ ਦਿਖਾਉਂਦੀ ਆ।
ਉੱਤੇ ਤਾਂ ਚਮਚਾ ਲੂਣ ਦਾ।
ਦੇਖੋ, ਮੋਟੇ ਪਕੌੜੀਆਂ ਮੰਮਾ ਨੇ ਬਣਾਈਆਂ। ਵੈਸੇ ਮੈਨੂੰ ਤਾਂ ਸਬਜ਼ੀ ਇੱਦਾਂ ਪਸੰਦ ਆ, ਮਤਲਬ ਰੋਟੀ ਨਾਲ ਨਹੀਂ ਉੱਦਾਂ ਮੈਂ ਖਾ ਲੈਣੀ ਪਸੰਦ ਹੀ ਆ। ਕੀ ਕਹਾਂ ਮੰਮਾ, ਇਹਨੂੰ ਪਸੰਦ ਕਵਾਂ ਕਿ ਨਾ ਪਸੰਦ ਕਵਾਂ?
ਜੋ ਮਰਜ਼ੀ ਕਹਿ ਲੈ।
ਸਹੀ ਆ, ਮਤਲਬ ਸਹੀ ਆ। ਤੇ ਹੁਣ ਅਸੀਂ ਰੋਟੀ ਖਾ ਲੈਂਦੇ ਹਾਂ।
ਗਾਇਜ਼, ਹੱਸ ਹੱਸ ਕੇ ਇਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ।
ਇੰਨੀ ਹਾਸੇ ਵਾਲੀ ਗੱਲ, ਪਰ ਸਾਡੀ ਪਰਸਨਲ ਘਰ ਵਾਲੀ ਗੱਲ ਜਿੱਥੇ ਸਾਨੂੰ ਬਹੁਤ ਹਾਸਾ ਆਇਆ।
ਆਹੋ।
ਓ ਮਾਈ ਗੋਡ, ਮੈਂ ਇਮੋਸ਼ਨਲ ਹੋ ਗਿਆ ਹੱਸਦੀ ਹੱਸਦੀ। ਨਹੀਂ, ਪਰ ਮੈਨੇ ਇਹਦਾ ਸੀ, ਮੇਰੀ ਅੱਖਾਂ 'ਚ ਇੱਦਾਂ ਪਾਣੀ ਆਇਆ ਜਿੱਦਾਂ ਮੈਂ ਰੋਣੀ ਹੁੰਦੀ। ਉਹਨਾਂ ਵੀ ਬਹੁਤ ਸੀ।
ਗਾਇਜ਼, ਗੱਲ ਹੀ ਇਦਾਂ ਦੀ ਸੀਗੀ, ਮੇਰਾ ਤਾਂ ਮੂੰਹ ਹੀ ਲਾਲ ਹੋ ਗਿਆ।
ਗਾਇਸ ਨਾ ਹੁਣ ਸ਼ਾਮ ਦੇ 4 ਵਜਣ ਵਾਲੇ ਤੇ ਹਨਾ, ਕੱਲ ਤਾਂ ਸੰਡੇ ਸੀ, ਕੱਲ ਮੋਨਾ ਨੇ ਭਾਂਡੇ ਧੋਤੇ ਸੀ, ਅੱਜ ਮੇਰੀ ਵਾਰੀ ਆ। ਤੇ ਹਨਾ ਗਾਇਸ, ਥੋੜ੍ਹੀਆਂ ਬਹੁਤੀ ਸਾਡੀਆਂ ਵਿਆਹ ਦੀਆਂ ਤਿਆਰੀਆਂ ਸੰਪੰਨ ਹੋ ਚੁੱਕੀਆਂ ਹਨਾ। ਅੰਮਾ, ਦੱਸੋ ਕੀ ਕੀ ਰਹਿੰਦਾ?
ਰਹਿੰਦਾ ਹਜੇ ਬਾਜ਼ਾਰ ਜਾਣਾ, ਥੋੜਾ ਸਮਾਨ ਲਿਆਉਣਾ ਆ। ਹੋਰ ਕਾਫੀ ਕਾਫੀ ਕੁਛ ਰਹਿੰਦਾ ਹਜੇ, ਯਾਨੀ ਕਿ ਕੱਲ ਤੱਕ ਸ਼ਾਮ ਤੱਕ ਮਸਾਂ ਰੈਡੀ ਹੋਣਾ।
ਤੇ ਮੋਨਾ ਇੱਧਰ ਆਪਣਾ ਕੰਮ ਕਰਦੀ ਪਈ ਆ।
ਅੰਮਾ, ਸ਼ਾਮ ਤੱਕ ਫਿਰ ਆਪਾਂ ਜਾਵਾਂਗੇ ਕਦੋਂ?
ਚੱਲ ਜਾਵਾਂਗੇ ਟਾਈਮ ਕਿ ਜੇ ਨਾ, ਕਿਉਂਕਿ ਹਜੇ ਇਹਦੇ ਡੈਡੀ ਵਿਹਲੇ ਨਹੀਂ ਹੋਏ ਤੇ ਉਹ ਸਾਡੇ ਨਾਲ ਬਾਜ਼ਾਰ ਜਾਣਗੇ, ਫਿਰ ਅਸੀਂ ਇਕੱਲੇ ਤਾਂ ਜਾਂਦੇ ਨਹੀਂ ਹੁੰਦੇ, ਨਾਲ ਹੀ ਲੈ ਕੇ ਜਾਂਦੇ ਹੁੰਦੇ।
ਟਾਈਮ ਮਤਲਬ?
ਯੈਸ, ਤੇ ਪੱਪੇ ਦੇ ਹੁਕਮ ਮੰਮਾ ਨੇ ਵੀ ਆ ਜਾਓਗੇ ਕੱਲ ਵੀ। ਫਿਰ ਅਸੀਂ ਮਤਲਬ ਥੋੜ੍ਹੀਆਂ ਬਹੁਤੀਆਂ ਦਵਾਈਆਂ ਦਵਾਈਆਂ ਜਿਹੜੀਆਂ ਚਾਹੀਦੀਆਂ ਉਹ ਵੀ ਲਿਆਉਣੀਆਂ ਆ। ਤੇ ਆਈ ਮੈਂ ਡਿੱਗਣ ਲੱਗੀ ਸੀ, ਮੈਂ ਡਿੱਗਣ ਲੱਗੀ ਸੀ ਅੰਮਾ। ਤੇ ਔਰ ਮੈਂ ਚੱਲੀ ਭਾਂਡੇ ਧੋਣ, ਤੇ ਉਸ ਤੋਂ ਬਾਅਦ ਮੰਮਾ ਤੇ ਪਾਪਾ ਹਨਾ, ਆਪਾਂ ਤਾਂ ਨਹੀਂ ਜਾਣਾ, ਬਾਜ਼ਾਰ ਜਾਣਗੇ, ਥੋੜਾ ਬਹੁਤਾ ਸਮਾਨ ਲੈ ਕੇ ਆਉਣਗੇ ਜੋ ਚਾਹੀਦਾ। ਗਾਇਸ, ਮੈਂ ਆਪਣਾ ਕੰਮ ਕਰ ਲਿਆ ਤੇ ਮੰਮਾ ਤਿਆਰ ਹੋ ਕੇ ਚਲੇ ਨੇ ਬਾਜ਼ਾਰ।
ਗਾਇਸ, ਮੈਂ ਚੱਲੀ ਹੁਣ ਆਪਣੇ ਵਾਸਤੇ ਕੋਟੀ, ਕਿਉਂਕਿ ਮੇਰੇ ਤੋਂ ਗਰਮ ਕੋਈ ਚੀਜ਼ ਨਹੀਂ ਹੈਗੀ। ਮੈਂ ਕਿਹਾ ਚੱਲ ਲੈ ਜਾਂਦੇ ਹਾਂ, ਠੰਡ ਦਾ ਪਤਾ ਨਹੀਂ ਹੁੰਦਾ ਨਾ,
ਹਾਂ,
ਅੱਜ ਅੰਮਾ, ਮੰਮਾ ਤਾਂ ਸਾਡੇ ਤੋਂ ਬਗੈਰ ਚੱਲੀ ਆ।
ਕਿਉਂਕਿ ਪੁੱਤ ਹੁਣ ਟਾਈਮ ਹੀ ਉਨਾ ਕੀ ਆ।
ਅੱਛਾ ਸਿਲਾ ਦਿਆ ਤੂਨੇ ਮੇਰੇ ਭਾਂਡੇ ਕਾ।
ਇਸ ਕਰਕੇ ਮੈਂ ਕੱਲੀ ਚੱਲੀ ਆ।
ਠੀਕ ਆ,
ਠੀਕ ਹੈ।
ਕੱਲ ਧਿਆਨ ਨਾਲ ਜਾਈਓ, ਓਕੇ?
ਨਹੀਂ ਮਤਲਬ ਪਾਪਾ ਵੀ ਨਾਲ ਚੱਲਿਆ ਤੁਹਾਡੇ। ਚਲੋ ਚਲੋ ਜਾਓ ਤੇ ਵਧੀਆ ਜੀ ਕੋਟੀ ਲੈ ਕੇ ਆਈਓ। ਜੇ ਮੰਮਾ ਕਹਿੰਦੇ ਮੈਨੂੰ ਪਸੰਦ ਆਈ, ਮੈਂ ਤਾਂ ਹੀ ਲੈਣੀ, ਜੇ ਨਹੀਂ ਪਸੰਦ ਆਈ ਤਾਂ ਫਿਰ ਨਾ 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 ਨਾ, ਫਾਲਤੂ ਪੈਸੇ ਨਹੀਂ ਦੇ ਕੇ ਆਉਣੇ ਸੀ, ਹਨਾ ਅੰਮਾ?
ਹਾਂ।
ਬਾਈ।
ਬਾਈ ਪਾਪਾ, ਬਾਈ ਤਾਂ ਕਰੋ, ਬਾਈ ਤਾਂ ਕਰੋ, ਮਤਲਬ ਆਏ ਆਏ ਆਏ।
ਗਾਈਜ਼, ਮੰਮਾ ਹੁਣੀ ਜਿੱਦਾਂ ਚਲੇ ਗਏ ਆ, ਤੁਹਾਨੂੰ ਪਹਿਲਾਂ ਵਾਲੀ ਕਲਿੱਪ 'ਚ ਤੁਸੀਂ ਦੇਖ ਹੀ ਲਿਆ ਹੋਣਾ। ਤੇ ਨਾ ਇੱਥੇ ਨਾ ਮੰਮਾ ਦਾ ਨਾ ਐਕਟੀਵੇਟਰ ਪਿਆ ਸੀਗਾ ਬਲੀਚ ਦਾ, ਤੇ ਸਾਡੇ ਦਿਮਾਗ 'ਚ ਨਾ ਖੁਰਾਫਾਤੀ ਆਈਡੀਆ ਆਇਆ। ਕਹਿੰਦੇ ਆ ਨਾ ਕਿ ਇਹਦੇ ਨਾਲ ਮਤਲਬ ਉਹ ਵਾਲ ਵੀ ਉਹ ਕੀ ਕਹਿੰਦੇ ਹੁੰਦੇ ਆ, ਹਾਈਲਾਈਟ ਕਰਵਾ ਕਰ ਲੈਂਦੇ ਆ, ਮਤਲਬ ਬਰਾਊਨ ਹੋ ਜਾਂਦੇ ਵਾਲ, ਹਾਈਲਾਈਟ ਹੋ ਜਾਂਦੇ ਆ।
ਮਤਲਬ ਬਰਾਊਨ ਹੋ ਜਾਂਦੇ ਵਾਲ।
ਤੇ ਇਹ ਨਾ ਕੱਪੜੇ ਦਾ ਰੰਗ ਵੀ ਉਡਾ ਦਿੰਦਾ। ਤੇ ਅਸੀਂ ਨਾ ਉਹ ਐਕਸਪੈਰੀਮੈਂਟ ਕਰਕੇ ਦੇਖਣ ਲੱਗੇ ਆ ਕਿ ਸੱਚੀ ਇਹਨਾਂ ਰੰਗ ਉੜ ਜਾਂਦਾ ਆ।
ਤੇ ਪੂਰੀ ਪੂਰੀ ਡੱਬੀ ਪਈ ਆ, ਮੰਮਾ ਦੀ ਕਰੀਮ ਮੁੱਕ ਗਈ ਤੇ ਬਸ ਆਹੀ ਬਚਿਆ ਐਕਟੀਵੇਟਰ। ਤੇ ਸਾਡੇ ਚ ਕਿਉਰਿਓਸਿਟੀ ਆ।
ਹੋਰ ਨਾ ਮੰਮਾ ਨੂੰ ਚਾਹੀਦਾ ਹੋਵੇ।
ਨਹੀਂ ਚਾਹੀਦਾ।
ਹੱਥ ਨਾ ਪਾਈ, ਚਮਚਾ ਲੱਗਿਆ।
ਇੰਨਾ ਗੱਲ ਮਾ।
ਕਰ ਲਾ ਗੱਲ।
ਚਮਚਾ ਲੈ ਕੇ ਆਉਣੀ ਆ।
ਹਾਂ, ਚਮਚ ਲੱਗਿਆ। ਤੇ ਗਾਈਜ਼, ਇਹਨੇ ਨਾ ਮੈਨੂੰ ਦੱਸਿਆ ਕਿ ਇਹਦੇ ਬਾਰੇ ਕਿ ਇਹ ਤੇਜ਼ ਹੁੰਦਾ ਆ ਤੇ ਘੱਟ ਯੂਜ਼ ਕਰਨਾ ਚਾਹੀਦਾ, ਮਤਲਬ ਇੱਕ ਦੋ ਚਮਚ,
ਇੱਕ ਪਾ ਕੇ ਇੱਕ ਦੋ ਚੁਟਕੀਆਂ।
ਇੱਕ ਦੋ ਚੁਟਕੀਆਂ। ਮਤਲਬ
ਮਤਲਬ ਜੇ ਇਸ ਹਿਸਾਬ ਦਾ ਤੁਹਾਨੂੰ ਫੇਸ ਤੇ ਜਿਸ ਮਤਲਬ ਟੋਨ ਦੇ ਵਾਲ ਬਰਾਊਨ ਚਾਹੀਦੇ, ਉਸ ਟੋਨ ਨਾਲ ਹੀ ਕਰਨਾ ਚਾਹੀਦਾ ਇਹਨੂੰ। ਮਤਲਬ ਉਨਾ ਹੀ ਪਾਉਣਾ ਚਾਹੀਦਾ ਜੀ, ਜੇ ਜ਼ਿਆਦਾ ਲਾਈਟ ਬਰਾਊਨ ਚਾਹੀਦੇ ਵਾਲ ਉਨੇ, ਜ਼ਿਆਦਾ ਚਾਹੀਦੇ ਉਨੇ ਉਨਾ ਪਾਈ ਚਲੋ। ਸਾਨੂੰ ਬਿਊਟੀ ਵਾਲਿਆਂ ਨੇ ਦੱਸਿਆ।
ਆਹੋ, ਤੁਹਾਡੇ ਤਾਂ ਮੈਮ ਨੇ ਦੱਸ ਦਿੱਤਾ।
ਹੁਣ ਦੇਖਦੇ ਇੰਨਾ ਇਹਦਾ ਰੰਗ ਉੜਦਾ ਕਿ ਨਹੀਂ। Let's see. ਆ ਕੱਪੜਾ ਗਾਇਸ ਦੇਖ ਲਓ ਹੁਣ ਇਦਾਂ ਦਾ, ਕੁਛ ਟਾਈਮ ਬਾਅਦ ਦੇਖਦੇ ਇਹਦਾ ਰੰਗ ਕੀ ਬਣਦਾ।
ਨਾਲੇ ਇਹਦੇ ਨਾਲ ਇੱਕ ਹੋਰ ਆਈਡੀਆ ਮਿਲ ਗਿਆ ਆ, ਮਤਲਬ ਜੇ ਕਿਸੇ ਕੱਪੜੇ ਨੂੰ ਰੰਗ ਚਾੜਿਆ ਵੀ ਮਨੀਸ਼ਾ, ਇਹਨਾਂ ਨੂੰ ਉਤਾਰ ਸਕਦੇ ਆ ਆਪਾਂ।
ਭੈਣ, ਜਿਹੜਾ ਉੱਤੇ ਚੜਿਆ ਹੋਣਾ ਉਹ ਵੀ ਉੜ ਜਾਣਾ ਤੇ ਮਤਲਬ ਜਿਹੜਾ ਉੱਤੇ ਹੋਣਾ ਉਹ ਵੀ ਉੜ ਜਾਣਾ।
ਵਾਈਟ ਕੱਪੜੇ ਤੋਂ ਤਾਂ ਕਰ ਹੀ ਸਕਦੇ ਆ, ਵਾਈਟ ਕੱਪੜੇ ਤੋਂ ਕਿੱਦਾਂ ਉੜੂਗਾ?
ਹਾਂ, ਵਾਈਟ ਤੋਂ ਕਰ ਸਕਦੇ ਆ।
ਹਾਂ, ਜਿੱਦਾਂ ਜਿਹੜੇ ਡਾਰਕ ਕਲਰ ਹੁੰਦੇ ਆ ਜਾਂ ਜਿਹੜੇ ਡਿਫਰੈਂਟ ਕਲਰ ਹੁੰਦੇ ਆ, ਮਤਲਬ ਅਲੱਗ-ਅਲੱਗ, ਉਹਨਾਂ ਤੋਂ ਤਾਂ ਸ਼ਾਇਦ ਨਹੀਂ।
Let us do guys. ਗਾਇਸ, ਮੈਨੂੰ ਥੱਲੇ ਇਸ ਲਈ ਕਰਦੀ ਪਈ, ਹੋਰ ਵੀ ਕਿਸੇ ਚੀਜ਼ ਤੇ ਹੋ ਜਾਵੇ।
ਆਪਣੀ ਆਪਣੀ ਜ਼ਿੰਦਗੀ ਦਾ ਪਹਿਲਾ ਐਕਸਪੈਰੀਮੈਂਟ।
ਸਸਤਾ ਐਕਸਪੈਰੀਮੈਂਟ।
ਹੱਥ ਸਾਈਡ।
ਹੱਥ ਨਾਲ ਕੁਛ ਨਹੀਂ ਹੋਣਾ। ਹੁਣ ਇਹਨੂੰ ਆਪਾਂ ਦੇਖਾਂਗੇ।
ਪਾਣੀ ਜ਼ਿਆਦਾ ਕੁਆਂਟੀਟੀ ਵਿੱਚ ਤਾਂ ਨਹੀਂ ਆਪਾਂ ਲੈ ਲਿਆ?
ਨਹੀਂ ਤਾਂ ਮੋਨੀਆ ਕਿੰਨਾ ਦੇਖ।
ਹੁਣ ਰੱਖਣਾ ਪੈਣਾ ਇਹਨੂੰ ਥੋੜਾ ਟਾਈਮ ਕਿ ਵੈਸੇ ਉਦੀ ਕਰ ਲੈਣਾ ਹੁਣੀ ਆਪਾਂ?
ਰੱਖਣਾ ਪੈਣਾ।
ਅੱਛਾ।
ਕੱਪੜੇ ਹੱਥ ਤੋਂ ਗਾਇਸ, ਸੌਰੀ, ਮੇਰੇ ਹੱਥ ਨੂੰ ਕੁਛ ਹੋ ਜਾਵੇ। ਵੈਸੇ ਮੰਨ ਲਾ 6 ਵਜੇ ਆ, 10-15 ਮਿੰਟ ਬਾਅਦ ਦੇਖਾਂਗੇ।
ਗਾਈਜ਼, 10 ਤੋਂ 15 ਮਿੰਟ ਹੋ ਗਏ ਆ ਤੇ ਹਨਾ ਅਸੀਂ ਇਹਨੂੰ ਦੇਖਿਆ ਕੱਢ ਕੇ।
ਦੇਖਾਂਗੇ ਮਤਲਬ।
ਕੁਛ ਹੱਥ 'ਚ ਨਹੀਂ ਲੱਗਾ, ਉਦਾਂ ਦਾ ਹੀ ਹੈ ਇਹ ਰੰਗ।
ਗਾਇਸ, ਮੈਨੂੰ ਲੱਗਦਾ
ਮਨੀਸ਼ਾ, ਤੇਰਾ ਐਕਸਪੈਰੀਮੈਂਟ, ਤੇਰਾ ਫਰਸਟ ਐਕਸਪੈਰੀਮੈਂਟ ਫੇਲ।
ਮੇਰਾ ਫਰਸਟ ਐਕਸਪੈਰੀਮੈਂਟ ਅਧੂਰਾ ਅਧੂਰਾ ਰਹਿ ਗਿਆ।
मैंने कहा था ना, मैंने कहा था ना।
ਹੁਣ ਮੈਂ ਵੀ ਇਦਾਂ ਕਰਾਂ। ਗਾਇਸ, ਪਤਾ ਕੀ ਹੋਇਆ?
ਆਹੋ।
ਮੈਂ ਤੁਹਾਨੂੰ ਕੱਢ ਕੇ ਤੁਹਾਡੀ, ਰੁਕ ਜਾਓ। ਇਹ ਨਾ ਗਾਇਸ ਕਰੀਮ ਨਾਲ ਹੀ ਵਰਕ ਕਰਦਾ ਹੈ, ਮਤਲਬ ਕਰੀਮ ਵਿੱਚ ਹੋਣੀ ਚਾਹੀਦੀ। ਕਰੀਮ ਵਿੱਚ ਵੀ ਤਾਂ ਕੁਝ ਪਾਉਂਦੇ ਹੋਗੇ, ਕੈਮੀਕਲ ਵਗੈਰਾ, ਹਨਾ?
ਯੈਸ।
ਤੇ ਇਹ ਕਰੀਮ ਨਾਲ ਹੀ ਚੱਲਦਾ ਤੇ ਫਿਲਹਾਲ ਉਦਾਂ ਦਾ ਹੀ ਆ ਜੈਸਾ ਇਹ ਪਹਿਲੇ ਥਾ। ਨੋ ਫਰਕ, ਨੋ ਸ਼ਰਮ, ਕੱਪੜੇ ਨੂੰ ਸ਼ਰਮ ਨਹੀਂ ਆਈ ਵੀ ਮਨੀਸ਼ਾ ਨੇ ਮੇਰੇ ਤੇ
ਕੋਈ ਲਾਜ ਰੱਖ ਲਵੇ ਕੱਪੜਾ ਸਾਡੀ। ਬਾਹਰ ਜਾ ਕੇ ਗੰਦ ਪਾ ਚੱਲ।
ਬਾਹਰ ਜਾ ਕੇ I know babes very well.
Go in the kitchen.
ਬੇਕਾਰ, ਮੇਰਾ ਐਕਸਪੈਰੀਮੈਂਟ ਬੇਕਾਰ ਹੋ ਗਿਆ।
ਗਾਇਸ, ਸ਼ਾਮ ਹੋ ਗਈ ਹੈ ਤੇ ਮੰਮਾ ਹੁਣੀ ਵੀ ਘਰ ਆ ਗਏ ਸੀਗੇ ਤੇ ਰਾਤ ਹੋ ਗਈ ਆ, ਰਾਤ ਹੋ ਗਈ ਹੈ ਤੇ ਮੰਮਾ ਹੁਣੀ ਵੀ ਘਰ ਆ ਗਏ ਸੀਗੇ ਤੇ ਜਿਹੜਾ ਅਸੀਂ ਐਕਸਪੈਰੀਮੈਂਟ ਕੀਤਾ ਸੀਗਾ ਉਹ ਫੇਲ ਹੋ ਗਿਆ।
ਬੇਟਾ ਰਾਤ 8:30 ਹੋ ਗਿਆ।
ਤੇ ਆ ਕੇ ਮੰਮਾ ਪਵਿੱਤਰ ਰਿਸ਼ਤਾ ਦੇਖਣ ਲੱਗ ਪਏ, ਮਤਲਬ ਅਸੀਂ ਵੀ ਦੇਖਦੇ ਪਏ ਆ ਨਾਲ ਹੀ।
ਤੇ ਮੰਮਾ ਨੂੰ ਕੋਟੀ ਮਿਲ ਗਈ।
ਤੇ ਹਾਂ, ਮੰਮਾ ਨੂੰ ਕੋਟੀ ਮਿਲ ਗਈ ਆ ਮੰਮਾ ਦੀ ਪਸੰਦ ਦੀ।
ਕਾਫੀ ਜ਼ਿਆਦਾ ਖੋਜ ਕਰਨ ਤੋਂ ਬਾਅਦ, ਕਾਫੀ ਜ਼ਿਆਦਾ ਖੋਜ ਕਰਨ ਤੋਂ ਬਾਅਦ ਮੰਮਾ ਨੂੰ ਮੰਮਾ ਦੀ ਕੋਟੀ ਮਿਲ ਗਈ ਹੈ।
ਹਾਂ। ਹਾਂ, ਤੇ ਇੱਕ ਦੁਕਾਨ ਤੋਂ ਨਹੀਂ ਮਿਲੀ ਸੀ, ਦੂਸਰੀ ਤੋਂ ਮਿਲ ਗਈ ਆ। ਮੰਮਾ ਨੇ ਕਾਫੀ ਜ਼ਿਆਦਾ ਖੋਜ ਕੀਤੀ ਸੀ ਇਸ ਮਾਮਲੇ 'ਚ। ਤੇ ਨਾ ਗਾਈਜ਼, ਮਨੀਸ਼ਾ ਦੀ ਅੱਖ ਫੇਰ ਦੁਖਣੀ ਸ਼ੁਰੂ ਹੋ ਗਈ ਆ ਤੇ ਮੈਂ ਇਹਨੂੰ ਕਿਹਾ ਕਿ ਤੂੰ ਇਸ ਵਾਰ ਨਾ ਧਾਗਾ ਆਪਣੇ ਹੱਥ ਨਾਲ ਬੰਨ੍ਹ, ਆਪਣੇ ਦੂਜੇ ਪੈਰ ਤੇ ਬੰਨ੍ਹ ਲਾ। ਇਹ ਵੀ ਨੁਕਤਾ ਕਿ ਨੁਸਖਾ, ਨੁਸਖਾ ਜੋ ਵੀ ਹੁੰਦਾ, ਉਸ ਮੇਰੇ ਮੈਮ ਨੇ ਮੈਨੂੰ ਦਿੱਤਾ ਸੀਗਾ।
ਜੋ ਵੀ ਕਹਿ ਲਓ।
ਮੈਮ ਕਹਿੰਦੇ ਇੱਦਾਂ ਕਰ ਲਿਆ ਕਰੋ, ਵਧੀਆ ਹੁੰਦਾ ਆ, ਮਤਲਬ ਹਾਰਟ, ਮਤਲਬ ਇਹ ਉਹ ਯੂਜ਼ਫੁਲ ਹੁੰਦਾ ਆ। ਤੇ ਹੁਣ ਮਨੀਸ਼ਾ ਇੱਦਾਂ ਕਰਦੀ ਪਈ ਆ ਸੇਮ।
ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਪਹਿਲਾਂ ਮੈਂ ਨੀਚੇ ਹੋਈ ਸੀ, ਫਿਰ ਮੈਂ ਧਾਗਾ ਬਣਾ ਲਿਆ ਸੀ, ਫਿਰ ਮੇਰੇ ਉੱਪਰ ਹੋਈ, ਫਿਰ ਮੈਂ ਧਾਗਾ ਬਣਾਇਆ ਸੀ, ਫਿਰ ਮੇਰੇ ਉੱਪਰ ਹੀ ਹੋਈ, ਫਿਰ ਮੈਂ ਧਾਗਾ ਬਣਾਇਆ ਸੀ ਪਾਪਾ ਤੋਂ ਹੀ। ਤੇ ਹੁਣ ਮੈਂ ਲਾ ਮੇਰੀ ਮੋਨਾ ਕਹਿੰਦੀ ਅੱਖ ਸੁੱਜੀ ਆ ਵਾਲੀ, ਪਰ ਦੁਖਦੀ ਵੀ ਪਈ ਆ ਮੈਨੂੰ, ਉੱਦਾਂ ਪਈ ਫੀਲ ਹੁੰਦਾ ਪਿਆ। ਤੇ ਹੁਣ ਮੈਂ ਆਪ ਖੁਦ ਕਰੂੰਗੀ ਜਿੱਦਾਂ ਕਿ ਇਹਨੇ ਦੱਸਿਆ ਵੀ ਦਾ ਸਹੀ ਹੋ ਜਾਂਦਾ। ਹੁਣ ਦੇਖਦੇ ਸਹੀ ਹੁੰਦਾ ਕਿ ਨਹੀਂ, ਆਪ ਹੀ ਬੰਨੂਗੀ ਮੈਂ ਕਾਲਾ ਧਾਗਾ ਆਪਣੇ ਆਪ। ਗਾਇਸ, ਮੈਂ ਗੁਆਂਢਣੀ ਦਾ ਧਾਗਾ ਬੰਨ ਲਿਆ ਸੀਗਾ ਤੇ ਹੁਣ ਪਤਾ ਨਹੀਂ ਦੁਖਦੀ ਵੀ, ਇੱਥੇ ਚੈੱਕ ਕਰਨਾ ਪੈ ਰਿਹਾ ਮੈਨੂੰ, ਦੁਖਦੀ ਨਹੀਂ ਵੀ। ਹੁਣ ਮੋਨਾ ਇਹਨੇ ਕਹੇ ਇਫੈਕਟਿਵ
It is, ਕਿਉਂਕਿ ਮੇਰੇ ਵੀ ਇਦਾਂ ਹੀ ਹੋਇਆ ਸੀ ਠੀਕ।
ਪਤਾ ਨਹੀਂ ਜੋ ਵੀ ਆ, ਮੇਰਾ ਦਰਦ ਫਿਲਹਾਲ ਤਾਂ ਨਹੀਂ ਹੁੰਦਾ ਪਿਆ, ਬਾਕੀ ਪਤਾ ਨਹੀਂ ਕੱਲ ਦਾ। ਤੇ ਕੱਲ ਅਸੀਂ ਚੱਲ ਜਾਣਾ ਆ। ਤੇ ਹਨਾ ਗਾਇਸ, ਅੱਜ ਅਸੀਂ ਥੋੜਾ ਥੋੜਾ vlog ਬਣਾਇਆ, ਅੱਜ ਸਾਡੇ ਤੋਂ ਇੰਨਾ ਜ਼ਿਆਦਾ vlog ਨਹੀਂ ਬਣਿਆ ਕਿਉਂਕਿ ਹਨਾ ਮੰਮਾ ਹੁਣੀ ਵੀ ਬਿਜ਼ੀ ਸੀਗੇ, ਅਸੀਂ ਬਿਜ਼ੀ ਸੀਗੇ 5 ਨਾ 8 ਵਜੇ, ਇਸ ਤੋਂ ਅੱਜ ਜ਼ਿਆਦਾ vlog ਨਹੀਂ ਬਣਿਆ, ਇਸ ਲਈ ਸਾਨੂੰ ਮਾਫ ਕਰ ਦਿਓ। ਜਿੰਨਾ ਹੋ ਸਕਿਆ ਅਸੀਂ ਉਨਾ ਬਣਾਇਆ। ਤੇ ਗਾਇਸ, ਠੰਡ ਇੰਨੀ ਹੋਈ ਪਈ ਆ, ਮੇਰੇ ਪੈਰ ਜੰਮੇ ਪਏ ਠੰਡ ਨਾਲ ਜੰਮੇ, ਤੇ ਮੇਰੇ ਹੱਥ ਵੀ ਜੰਮੇ ਸੀਗੇ। ਹੁਣ ਮਸੀ ਗਰਮ ਹੋਏ ਬੰਦੇ, ਗਰਮ ਆ ਨਾ?
ਹਾਂ ਹਾਂ,
ਹਨਾ ਗਰਮ ਹੋਏ ਗਏ ਨਾ? ਪਹਿਲਾਂ ਤੇ ਲਾਏ ਸੀ ਮਗਰ ਕਿੰਨੇ ਠੰਡੇ ਸੀਗੇ।
ਹਲੇ ਪਿੱਛੋਂ ਤਲੀ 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 ਹੁੰਦੀ,
ਨਹੀਂ, ਤਲੀ ਨਹੀਂ, ਮੂਹਰੇ ਤਾਂ ਗਰਮ ਹੀ ਆ,
ਪਿੱਛੋਂ ਜਿਹੜਾ ਹੱਥ ਹੁੰਦਾ ਨਾ ਉਹ ਗਰਮ, ਉਹ ਠੰਡਾ, ਠੰਡਾ, ਪੁੱਠਾ ਹੱਥ।
ਪੁੱਠਾ ਹੱਥ, ਮਤਲਬ ਆਹ ਵਾਲੀ ਸਾਈਡ ਠੰਡੀ ਆ ਤੇ ਆਹ ਵਾਲੀ ਸਾਈਡ ਗਰਮ ਹੋ ਗਈ। ਮਸੀ ਗਰਮ ਹੋਏ, ਪਰ ਮੇਰੇ ਪੈਰ ਨਹੀਂ ਗਰਮ ਗਰਮ ਹੋਣੇ, ਮੈਨੂੰ ਪਤਾ ਆਪਣੇ ਪੈਰਾਂ ਤੇ ਮੇਰਾ ਪੂਰਨ ਵਿਸ਼ਵਾਸ ਆ ਕਿ ਪੈਰ ਨਹੀਂ ਗਰਮ ਹੋਣੇ। ਤੇ ਹਨਾ ਹੁਣ ਮੈਂ ਧਾਗਾ ਬੰਨ ਲਿਆ ਸੀ ਤੇ ਹੁਣ ਪਾਪਾ ਉੱਤੇ ਚਲੇ ਗਏ, ਮੰਮਾ ਵੀ ਪਏ ਆ ਤੇ ਮੋਨਾ ਬੈਠੀ ਆ ਤੇ ਰੋਟੀ ਵਗੈਰਾ ਵੀ ਖਾ ਲਈ ਆ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ, ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ।